ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ
ਸਕਦਾ।
ਸਮੇਂ ਤੋਂ ਪਹਿਲਾਂ ਕੁਝ ਹੋ ਜਾਊਗਾ? ਆਪਾਂ ਆਪਦੀ ਮਰਜ਼ੀ ਨਾਲ ਕੁਝ ਕਰ ਲਾਂਗੇ? ਨਹੀਂ ਕਰਦੇ। ਹਾਲੇਲੂਇਆ। ਜਦੋਂ ਸੱਚਮੁੱਚ ਉਹਦਾ ਹੱਥ ਆਉਂਦਾ, ਉਦੋਂ ਸਭ ਕੁਝ ਉਹ ਬਦਲ ਦਿੰਦਾ, ਤਕਦੀਰਾਂ ਬਦਲ ਦਿੰਦਾ। ਹਾਲੇਲੂਇਆ। ਸਭ ਕੁਝ ਬਦਲ ਜਾਂਦਾ, ਉਹਦੇ ਹੱਥ ਹੀ ਹੈ, ਸਮਾਂ, ਟਾਈਮ ਸਭ ਕੁਝ ਉਹਦੇ ਹੱਥ ਹੀ। ਆਪਾਂ ਆਪਦੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦੇ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ, ਤੇਰਾ ਹਜੇ ਟਾਈਮ ਨਹੀਂ ਆ ਮੈਨੂੰ ਬਰਕਤਾਂ ਦੇਣ ਦਾ, ਸੱਚਮੁੱਚ ਤੂੰ ਦੇਵੇਂਗਾ। ਹਾਲੇਲੂਇਆ। ਜਦੋਂ ਦੇਣੀ ਉਹਨੇ ਆਪਾਂ ਨੂੰ ਹਿਲਾ ਹਿਲਾ ਕੇ ਦੇਊ, ਸੁੱਤਿਆਂ ਪਿਆਂ ਨੂੰ ਜਗਾ ਕੇ ਦੇਊਗਾ। ਹਾਲੇਲੂਇਆ। ਹਜੇ ਜਦੋਂ ਟਾਈਮ ਹੁੰਦਾ, ਟਾਈਮ ਤੋਂ ਪਹਿਲਾਂ ਕੁਛ ਨਹੀਂ ਹੋ ਸਕਦਾਗਾ। ਹਾਲੇਲੂਇਆ। ਇਹ ਟਾਈਮ ਉਹਦੇ ਆਪਦੇ ਹੱਥ 'ਚ ਰੱਖਿਆ, ਜਿਉਣਾ ਮਰਨਾ ਵੀ ਉਹਦੇ ਵੱਸ ਹੀ ਹੈ, ਸਭ ਕੁਝ ਉਹਦੇ ਵੱਸ 'ਚ ਹੀ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ
ਕੁਝ ਹੋ ਨਹੀਂ ਸਕਦਾ।
ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਨਾ ਕਰ ਬੰਦਿਆ ਮੇਰੀ ਮੇਰੀ, ਸਭ ਕੁਝ ਉਸ ਖੁਦਾ ਦਾ ਹੈ। ਨਾ ਕਰ ਬੰਦਿਆ ਮੇਰੀ ਮੇਰੀ, ਸਭ ਕੁਝ ਉਸ ਖੁਦਾ ਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਹੱਕ ਸਦਾ ਹੀ ਉਸ ਖੁਦਾ ਦਾ ਹੈ। ਤੇਰੀ ਜ਼ਿੰਦਗੀ ਦੇ ਵਿੱਚ ਹੱਕ ਸਦਾ ਹੀ ਉਸ ਖੁਦਾ ਦਾ ਹੈ। ਹੱਸਦਿਆਂ ਨੂੰ ਰਵਾਵੇ ਇਹ ਹੋ ਨਹੀਂ ਸਕਦਾ। ਹੱਸਦਿਆਂ ਨੂੰ ਰਵਾਵੇ ਇਹ ਹੋ ਨਹੀਂ ਸਕਦਾ। ਜੋ ਕਰਮ ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ।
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 ਬੋਝ ਤੇਰੇ ਚੁੱਕੇ ਉਹਨੇ, ਚਿੰਤਾ ਨੂੰ ਛੱਡ ਦੇ। ਬੋਝ ਤੇਰੇ ਚੁੱਕੇ ਉਹਨੇ, ਚਿੰਤਾ ਨੂੰ ਛੱਡ ਦੇ। ਕਿਸੇ ਲਈ ਨਫ਼ਰਤ ਮਨ ਵਿੱਚੋਂ ਕੱਢ ਦੇ। ਕਿਸੇ ਲਈ ਨਫ਼ਰਤ ਮਨ ਵਿੱਚੋਂ ਕੱਢ ਦੇ। ਵੈਰੀ ਲਈ ਤੂੰ ਕਰ ਦੁਆਵਾਂ, ਦੁੱਖ ਵਿੱਚ ਰਹਿ ਨਹੀਂ ਸਕਦਾ। ਵੈਰੀ ਲਈ ਤੂੰ ਕਰ ਦੁਆਵਾਂ, ਦੁੱਖ ਵਿੱਚ ਰਹਿ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ
ਕੁਝ ਹੋ ਨਹੀਂ ਸਕਦਾ।
ਯੂਨਾ ਨਬੀ ਨੂੰ ਯਹੋਵਾ ਨੇ ਬਚਾਇਆ ਸੀ। ਯੂਨਾ ਨਬੀ ਨੂੰ ਯਹੋਵਾ ਨੇ ਬਚਾਇਆ ਸੀ। ਮੱਛੀ ਦੇ ਪੇਟ ਵਿੱਚੋਂ ਬਾਹਰ ਲੈ ਕੇ ਆਇਆ ਸੀ। ਮੱਛੀ ਦੇ ਪੇਟ ਵਿੱਚੋਂ ਬਾਹਰ ਲੈ ਕੇ ਆਇਆ ਸੀ। ਜੋ ਵੀ ਖੁਦਾ ਨੇ ਸਾਹ ਦਿੱਤੇ, ਉਹ ਖੋ ਨਹੀਂ ਸਕਦਾ। ਜੋ ਵੀ ਖੁਦਾ ਨੇ ਸਾਹ ਦਿੱਤੇ, ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਵਚਨਾਂ ਤੇ ਚੱਲ ਕੇ ਮੰਨੀ ਉਹਦਾ ਕਹਿਣਾ ਤੂੰ। ਵਚਨਾਂ ਤੇ ਚੱਲ ਕੇ ਮੰਨੀ ਉਹਦਾ ਕਹਿਣਾ ਤੂੰ। ਉੱਚਾ ਤੈਨੂੰ ਕਰੇਗਾ, ਨੀਵਾਂ ਨਹੀਂ ਰਹਿਣਾ ਤੂੰ। ਉੱਚਾ ਤੈਨੂੰ ਕਰੇਗਾ, ਨੀਵਾਂ ਨਹੀਂ ਰਹਿਣਾ ਤੂੰ। ਤੇਰੀਆਂ ਬਰਕਤਾਂ ਨੂੰ ਕੋਈ ਖੋ ਨਹੀਂ ਸਕਦਾ। ਤੇਰੀਆਂ ਬਰਕਤਾਂ ਨੂੰ ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਪਿਆਰ ਨਾਲ ਰਹਿ ਕੇ ਸੇਵਾ ਨਿਭਾਵੀਂ ਤੂੰ। ਪਿਆਰ ਨਾਲ ਰਹਿ ਕੇ ਸੇਵਾ ਨਿਭਾਵੀਂ ਤੂੰ। ਔਖੀਆਂ ਨੇ ਮੰਜ਼ਿਲਾਂ, ਨਾ ਘਬਰਾਵੀਂ ਤੂੰ। ਔਖੀਆਂ ਨੇ ਮੰਜ਼ਿਲਾਂ, ਨਾ ਘਬਰਾਵੀਂ ਤੂੰ। ਡਿੱਗੇ ਨੂੰ ਤੈਨੂੰ ਆਪ ਉਠਾਵੇ, ਡਿੱਗਿਆ ਰਹਿ ਨਹੀਂ ਸਕਦਾ। ਡਿੱਗੇ ਨੂੰ ਤੈਨੂੰ ਆਪ ਉਠਾਵੇ, ਡਿੱਗਿਆ ਰਹਿ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਕੋਈ ਖੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ ਨਹੀਂ ਸਕਦਾ। ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ
ਨਹੀਂ ਸਕਦਾ।
ਸਮੇਂ ਤੋਂ ਪਹਿਲਾਂ ਬੰਦਿਆ ਕੁਝ ਹੋ
ਨਹੀਂ ਸਕਦਾ।
ਹਾਲੇਲੂਇਆ।
ਹਾਲੇਲੂਇਆ।
ਬੋਲੋ ਪ੍ਰਭੂ ਯਿਸੂ ਮਸੀਹ ਕੀ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ।
ਜੈ।